ਜਲੰਧਰ ਦੇ RTO driving test track ਉੱਤੇ ਉਸ ਵੇਲੇ ਹੰਗਾਮਾ ਹੋ ਗਿਆ, ਜਦੋਂ ਇੱਕ ਕਿੰਨਰ ਨੇ ਉੱਥੇ ਮੌਜੂਦ ਕਰਮਚਾਰੀਆਂ ਉੱਤੇ ਮਨਮਾਨੀ ਕਰਨ ਦੇ ਗੰਭੀਰ ਇਲਜ਼ਾਮ ਲਗਾਏ। ਹੰਗਾਮੇ ਦੇ ਚਲਦੇ ਕੁਝ ਸਮੇਂ ਦੇ ਲਈ ਟੈਸਟ ਪ੍ਰਕਿਰਿਆ ਵੀ ਪ੍ਰਭਾਵਿਤ ਰਹੀ। ਕਿੰਨਰ ਦਾ ਕਿਹਾ ਕਿ ਦੋਸਤ ਦੇ ਨਾਲ ਡਰਾਈਵਿੰਗ ਟੈਸਟ ਦੇਣ ਲਈ ਟਰੈਕ ਉੱਤੇ ਆਇਆ ਸੀ ਤੇ ਉਸ ਦੌਰਾਨ ਉਸਦੇ ਦੋਸਤ ਨੂੰ ਪਹਿਲਾਂ ਇਹ ਕਹਿ ਕੇ ਫੇਲ ਕਰ ਦਿੱਤਾ ਕਿ ਉਸਦੀ ਗੱਡੀ ਲੱਗ ਗਈ ਹੈ। ਉਸ ਦਾ ਵੀਡੀਓ ਦਿਖਾਉਣ ਦੀ ਜਦੋਂ ਮੰਗ ਕੀਤੀ ਗਈ ਤਾਂ ਕਰਮਚਾਰੀਆਂ ਨੇ ਮਨਾ ਕਰ ਦਿੱਤਾ ਤੇ ਇਸ ਤੋਂ ਬਾਅਦ ਦੂਸਰੀ ਵਾਰ ਟੈਸਟ ਦੇਣ ਪਹੁੰਚੇ ਤਾਂ ਇਸ ਵਾਰ ਪਾਰਕਿੰਗ ਸਹੀ ਨਾ ਹੋਣ ਦਾ ਹਵਾਲਾ ਦੇ ਕੇ ਫਿਰ ਤੋਂ ਫੇਲ ਕਰ ਦਿੱਤਾ। ਉਹਨਾਂ ਕਿਹਾ ਕਿ ਡਰਾਈਵਿੰਗ ਟੈਸਟ ਟਰੈਕ ਉੱਤੇ ਘਾਹ ਉੱਗੀ ਹੋਈ ਹੈ। ਜਦੋਂ ਕੋਈ ਟੈਸਟ ਦੇਣ ਦੇ ਲਈ ਟਰੈਕ ਉੱਤੇ ਜਾਂਦਾ ਹੈ ਤਾਂ ਉਸ ਨੂੰ ਇਹ ਕਹਿ ਕੇ ਫੇਲ ਕੀਤਾ ਜਾਂਦਾ ਹੈ ਕਿ ਉਸਦੀ ਗੱਡੀ ਘਾਹ ਦੇ ਵਿੱਚ ਲੱਗ ਗਈ। ਉਹਨਾਂ ਕਿਹਾ ਕਿ ਰੋਜ਼ਾਨਾ ਕਈ ਲੋਕਾਂ ਦੇ ਨਾਲ ਅਜਿਹਾ ਹੋ ਰਿਹਾ ਹੈ, ਡਰ ਦੇ ਕਾਰਨ ਕੋਈ ਵੀ ਆਪਣੀ ਆਵਾਜ਼ ਨਹੀਂ ਚੁੱਕਦਾ। ਉਹਨਾਂ ਨੇ ਕਿਹਾ ਹੈ ਕਿ ਹਰ ਕੋਈ ਬਾਰ-ਬਾਰ ਟੈਸਟ ਦੀ ਫੀਸ ਦੇਣ ਦੇ ਲਈ ਸੰਭਵ ਨਹੀਂ ਹੁੰਦਾ। ਇਸ ਸੰਬੰਧ ਵਿੱਚ ਉਹਨਾਂ ਨੇ ਟੈਸਟ ਲੈਣ ਵਾਲੇ ਕਰਮਚਾਰੀਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਗੱਲਬਾਤ ਕਰਨ ਤੋਂ ਇਨਕਾਰ ਕਰ ਦਿੱਤਾ, ਜਿਸ ਤੋਂ ਬਾਅਦ ਮੌਕੇ ਤੇ ਹੰਗਾਮਾ ਹੋਇਆ।
ਡਰਾਈਵਰ ਨੂੰ ਕੀ ਸਿਖਾਉਣਾ ਵਾ, ਕੀ ਨਹੀਂ ਸਿਖਾਉਣਾ।
ਇਹਨਾਂ ਦਾ ਕਹਿਣਾ ਇਹ ਆ ਵੀ ਸਾਨੂੰ ਪਿੱਛੋਂ ਆਰਡਰ ਨਹੀਂ ਹੈਗਾ, ਮਤਲਬ ਸੌਰੀ ਨਹੀਂ, ਇਹਨਾਂ ਨੇ ਇਦਾਂ ਨਹੀਂ ਕਿ ਸਾਨੂੰ ਪਿੱਛੋਂ, ਪਹਿਲੇ ਕਹਿੰਦੇ ਨਹੀਂ ਸਾਨੂੰ ਮਤਲਬ ਅਸੀਂ ਨਹੀਂ ਦੱਸ ਸਕਦੇ, ਸਾਨੂੰ ਰਿਪੋਰਟਰ ਵਾਲੇ ਆ ਕੇ ਇਦਾਂ ਬੋਲਦੇ ਨੇ,
ਸਰਕਾਰ ਨਹੀਂ, ਸਰਕਾਰ
ਹੂੰ
ਰਿਪੋਰਟਰ ਪ੍ਰੈਸ ਰਿਪੋਰਟਰ, ਮਤਲਬ ਜੇ ਤਾਂ ਫਿਰ ਮੈਂ ਇਹਨਾਂ ਪੁੱਛਿਆ ਕਿ ਤੁਹਾਨੂੰ ਪਿੱਛੋਂ ਲਾਗੂ ਹੈਗੀ ਇਹ ਚੀਜ਼, ਕੋਈ ਜਵਾਬ ਨਹੀਂ ਦਿੱਤਾ।
ਹੂੰ ਹੂੰ
ਫਿਰ ਮੈਂ ਦੋ ਤਿੰਨ ਵਾਰੀ ਪੁੱਛਿਆ, ਫਿਰ ਇਹਨਾਂ ਨੇ ਦੱਸਿਆ ਕਿ ਹਾਂ ਸਾਨੂੰ ਜਿਹੜਾ ਮਤਲਬ ਇੱਥੇ ਦਾ ਮੇਨ ਆ ਉਹਨਾਂ ਵੱਲ ਇਹ ਚੀਜ਼ ਲਾਗੂ ਨਹੀਂ ਹੈਗੀ ਕਿ ਦੱਸਣਾ।
ਹੂੰ
ਫਿਰ ਮੈਂ ਕਿਹਾ ਫਿਰ ਬੰਦਾ ਅਨਪੜ੍ਹ ਬੰਦਾ ਕਿੱਦਾਂ ਪਾਸ ਹੋਊਗਾ?
ਹੂੰ ਨਹੀਂ, ਇੱਕ ਵੱਡਾ ਸਵਾਲ ਇਹ ਵੀ ਹੈਗਾ ਨਾ, ਦੇਖੋ ਤੁਸੀਂ ਨਾ ਤੁਹਾਨੂੰ ਕਹਿ ਰਹੇ ਗਰਾਸ ਦੇ ਨਾਲ ਟਾਇਰ ਟੱਚ ਹੋ ਗਿਆ ਜਾਂ ਕੁਝ ਵੀ ਹੈ।
ਅਨਪੜ੍ਹ ਬੰਦਾ ਨਹੀਂ, ਉਹ ਪਿਛਲੀ ਵਾਰੀ ਸੀ।
ਐਤਕੀ ਕੀ ਕੀਤਾ ਇਹਨਾਂ ਨੇ?
ਐਤਕੀ ਕਹਿੰਦੇ ਕਿ ਤੁਸੀਂ ਪਾਰਕਿੰਗ ਸਹੀ ਨਹੀਂ ਲਾਈ, ਪ੍ਰੋਪਰ ਅੰਦਰ ਕਰਕੇ ਨਹੀਂ ਲਾਈ। ਦੱਸ ਭਰਾਵਾ, ਜਗ੍ਹਾ ਨਹੀਂ ਹੁਣ ਉੱਧਰ ਇੱਥੇ ਵਾੜਦੀ ਹੈ, ਇੱਥੇ ਅੰਦਰ ਵਾੜਦੀ ਹੈ।
ਹੂੰ
ਹੁਣ ਇੰਨੀ ਕੁ ਤੇ ਇੱਕੀ ਦੁੱਕੀ ਦਾ ਤਾਂ ਫਰਕ ਪੈ ਹੀ ਜਾਂਦਾ ਵਾ। ਹੁਣ ਬਾਹਰ ਆਪਾਂ ਕਿਤੇ ਪਾਰਕਿੰਗ ਲਾਣੇ, ਉੱਥੇ ਵੀ ਤੇ ਇਦਾਂ ਹੀ ਹੁੰਦਾ, ਪ੍ਰੋਪਰ ਕੰਧ ਨਾਲ ਥੋੜਾ ਟੱਚ
ਹੂੰ
ਜੇ ਭਾਜੀ ਇਹਨਾਂ ਨੇ ਕਲੀਅਰ ਕਰਾਉਣੀ ਆ ਨਾ ਇੰਟਰਵਿਊ, ਪਹਿਲਾਂ ਸਾਰੀ ਇਹ ਸਫਾਈ ਕਰਾਉਣ ਜਾਂ ਆਪ ਹੀ ਕਰਨ।
ਕਰ ਦੇਣੀ ਆ।
ਇਹਨਾਂ ਨੇ ਹੋਰ ਤਾਂ ਕੰਮ ਕਰਨਾ ਨਹੀਂ ਹੈਗਾ, ਇਹ ਵੀ ਫੇਲ ਕਰੀ ਜਾਂਦੇ ਆ।
ਹੂੰ ਹੂੰ
ਜਿਹੜੇ ਬੰਦੇ ਮਾਤੜ ਸਾਤੜ, ਕੋਈ 500 ਕਰਕੇ ਆਉਂਦਾ, ਕੋਈ ਦਿਹਾੜੀ ਲਾ ਕੇ ਆਉਂਦਾ, ਉਹਨਾਂ ਨੂੰ ਵੀ ਫੇਲ ਕਰ ਕਰਕੇ ਭੇਜੀ ਜਾਂਦੇ ਆ।
ਹੂੰ ਤੁਸੀਂ ਇਹਨਾਂ ਦੇ ਉੱਚ ਅਧਿਕਾਰੀ ਨਾਲ ਗੱਲਬਾਤ ਕੀਤੀ ਹੈ ਕੋਈ RTO ਆਫਿਸ?
ਕੀਤੀ ਭਾਜੀ ਗੱਲ ਇਹਨਾਂ।
ਉੱਚ ਅਧਿਕਾਰੀ, ਸੌਰੀ, ਮੈਂ ਇਹਨਾਂ ਨੂੰ ਕਿਹਾ ਵੀ ਇੱਥੇ ਦਾ ਮੇਨ ਕੌਣ ਆ ਇਸ ਟਾਈਮ, ਲਾਈਕ ਹੁਣ ਇੱਥੇ ਕੌਣ ਬੈਠਾ?
ਹੂੰ
ਕੋਈ ਨਹੀਂ ਜੀ ਮੇਨ, ਉਹ ਡੀਸੀ ਦਫ਼ਤਰ ਜਾਣਾ ਪੈਣਾ। ਹੁਣ ਪਹਿਲੇ ਡੀਸੀ ਦਫ਼ਤਰ ਜਾਵਾਂਗੀ, ਉੱਥੇ ਜਾ ਕੇ ਗੱਲ ਕਰਦੀ ਆ, ਫਿਰ ਦੇਖਦੀ ਆ ਉਹ ਕੀ ਕਹਿੰਦੇ ਨੇ।
ਹੂੰ ਹੂੰ ਹੁਣ ਦੂਜੀ ਵਾਰੀ ਫੇਲ ਕੀਤਾ ਗਿਆ, ਤੀਜੀ ਵਾਰੀ?
ਉਹ ਕਹਿੰਦੇ ਡੀਸੀ ਦਫ਼ਤਰ ਇੱਥੇ ਕੋਈ ਨਹੀਂ, ਫਿਰ ਮੇਨ ਤੇ ਇਹੀ ਹੋਏ। ਫਿਰ ਮੈਂ ਕਿਹਾ ਮੇਰੀ ਗੱਲ ਸੁਣੋ, ਅਗਰ ਜੇ ਕੋਈ ਬੰਦਾ ਕਿਸੇ ਦੀ ਗੱਡੀ ਨਾਲ ਲੱਗਦੀ ਹੈ ਨਾ, ਕੋਈ ਰਿਕਾਰਡ ਤੇ ਹੁੰਦਾ ਨਾ, ਅਗਲੇ ਬੰਦੇ ਦੀ ਗਲਤੀ ਦੱਸ ਸਕਦੇ ਕਿ ਹਾਂ ਤੁਹਾਡੀ ਇਹ ਗਲਤੀ ਫਲਾਣ ਕਹਿੰਦੀ।
ਹੂੰ
ਇਹਨਾਂ ਨੇ ਕੋਈ ਗਲਤੀ ਵੀ ਨਹੀਂ ਦੱਸੀ, ਬਸ ਇਦਾਂ ਕਹਿੰਦਾ ਕਿ ਪਾਰਕਿੰਗ ਸਹੀ ਨਹੀਂ ਲੱਗੀ, That's it, ਇਦਾਂ ਕਰਕੇ ਤੇ ਗੱਲ ਖਤਮ ਕਰ ਦਿੱਤੀ।
ਹੂੰ ਠੀਕ। ਤੇ ਹੁਣ ਤੁਹਾਨੂੰ ਭੇਜ ਦਿੱਤਾ ਗਿਆ ਇੱਥੋਂ ਦੀ? ਹੁਣ ਤੁਹਾਨੂੰ ਭੇਜ ਦਿੱਤਾ ਗਿਆ ਇਹਨਾਂ ਨੇ?
ਹੁਣ ਨਹੀਂ, ਹੁਣ ਮੈਂ ਡੀਸੀ ਦਫ਼ਤਰ ਜਾਵਾਂਗੀ, ਜਿਹੜਾ ਇੱਥੇ ਦਾ ਮੇਨ ਹੈ, ਮੈਂ ਉਹਨੂੰ ਕਹਿਣਾ ਮੈਨੂੰ 3000 ਰੁਪਇਆ ਦੇ ਲਾਇਸੈਂਸ ਲਈ।
ਹੂੰ
ਵਿੱਚ ਬੋਲਿਆ ਕਿ ਜਿਹੜੇ ਐਕਟਿਵਾ, ਮਤਲਬ ਜਿਹਨਾਂ ਦੀ ਐਕਟਿਵਾ ਬਾਰੇ, ਮਤਲਬ ਟੂ ਵਹੀਕਲ, ਮਤਲਬ ਜੋ ਵੀ ਆ ਉਹ ਟੂ ਵੀਲਰ, ਉਹਨਾਂ ਦਾ ਮਤਲਬ ਪੈਰ ਨਹੀਂ ਥੱਲੇ ਲੱਗਣਾ ਚਾਹੀਦਾ।
ਟੂ ਵੀਲਰ।
ਹੁਣ ਇਹਨਾਂ ਨੇ ਕਿਹਾ ਕਿ ਪੈਰ ਨਹੀਂ ਥੱਲੇ ਲੱਗਣਾ ਚਾਹੀਦਾ। ਪਹਿਲੇ ਤਾਂ ਇਹਨਾਂ ਨੇ ਸਿਰਫ ਇਦਾਂ ਕਿਹਾ ਕਿ ਐਰੋ ਨੂੰ ਫੋਲੋ ਕਰੋ, ਬਸ ਐਰੋ ਨੂੰ ਫੋਲੋ ਕਰੋ।
ਹੂੰ
ਤੇ ਇਹਨਾਂ ਦਾ ਮੂੰਹ ਬੰਦ ਕਰੋ ਪੁਲਸੀਆਂ ਦਾ। ਆ ਮੋੜ ਕੱਟੋ ਤਾਂ ਪੁਲਸੀਏ ਨਾਕੇ ਸ਼ਰਾਮੀ।
ਬਾਕੀ ਪੁਲਿਸ ਬਸ ਨਾਕੇ ਕੱਟਣ ਵਾਸਤੇ ਹੀ ਹੈ, ਚਲਾਨ ਕੱਟਣ ਵਾਸਤੇ ਹੀ ਹੈ।
ਨਾਕੇ ਕੱਟਣ ਵਾਸਤੇ ਹੀ, ਹੋਰ ਕੀ ਕਰਨ ਵਾਸਤੇ ਆ? ਹੁੰਦੇ ਸੱਚ ਦੱਸ, ਮੈਂ ਤਾਂ ਉਹਨਾਂ ਨੂੰ ਕਿਹਾ ਸੱਦ ਲਓ ਪੁਲਿਸ ਇੱਥੇ। ਉਹ ਵੀ ਨਹੀਂ ਸੱਦਦੇ ਪਏ। ਇਹ ਕੀ ਲਾਇਸੈਂਸ ਦਿਓ, ਲਾਇਸੈਂਸ ਦਿਓ, ਲਾਇਸੈਂਸ ਦਿਓ, ਤੇ ਜਦੋਂ ਇੱਥੇ ਲਾਇਸੈਂਸ ਬਣਵਾਉਣ ਆਈਦਾ, ਫਿਰ ਇੱਥੇ ਕਹਿੰਦੇ ਜੀ ਤੁਹਾਡੀ ਇੱਥੇ ਗੱਡੀ ਲੱਗ ਗਈ। ਗੱਡੀ ਲੱਗਦੀ ਵੀ ਨਹੀਂ ਹੁੰਦੀ, ਘਾਹ ਤੇ ਗੱਡੀ ਲੱਗ ਜਾਂਦੀ, ਤੁਹਾਡੀ ਇੱਥੇ ਲੱਗ ਗਈ। ਬਾਹਰੋਂ ਸ਼ਰਾਬਾਂ ਪੁਲਸੀਆਂ ਦੇ ਦਿਓ, ਸ਼ਰਾਬ ਪੀਣ ਨੂੰ ਪੈਸੇ ਇੱਥੇ ਇਹਨਾਂ ਨੂੰ ਦਿਓ ਸਾਰਿਆਂ ਨੂੰ, 5-500 ਰੁਪਈਆ, 1000-1000 ਰੁਪਈਆ, 3-3 ਹਜ਼ਾਰ ਦੀ ਅਪਾਇੰਟਮੈਂਟਾਂ ਚੁਕਿੰਦੀਆਂ ਪਈਆਂ, ਜਾਂ ਬੰਦਾ ਥੋੜਾ ਪੈਸੇ ਲੋ ਕਰ ਦਿੰਦਾ।
ਨਹੀਂ, 3000 ਅਪਾਇੰਟਮੈਂਟ ਕਿੱਥੋਂ? 1500 ਕੁਛ ਰੁਪਏ ਫੀਸ ਹੈ, 1600 ਰੁਪਏ।
ਕਿੰਨੀ ਤੇਰੀ ਫੀਸ ਜਮ੍ਹਾਂ ਹੋਈ?
3000 ਰੁਪਏ ਭਾਜੀ ਹੋਈ।
3000 ਕਿਹਨੂੰ ਦਿੱਤਾ ਭਾਜੀ ਤੁਸੀਂ?
ਭਾਜੀ ਨੂੰ ਦਿੱਤਾ ਸੀਗਾ ਉੱਥੇ ਮੈਂ।
ਪੜਨ ਦੇ ਹੁਣ ਰਿਪੋਰਟਾਂ। ਉਹ ਦੇਖਾ, ਉਹ ਦੇਖਾ, ਮਾਰੋ ਲਾਈਟ ਉੱਥੇ।
ਉਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਕਿ ਗਰਾਸ ਜਿਹੜਾ ਕਿ ਕਿੰਨਾ ਵਧਿਆ ਹੋਇਆ ਨਜ਼ਰ ਆ ਰਿਹਾ ਤੇ ਇਹਨਾਂ ਨੇ ਜਿਹੜਾ ਕਿ ਕਿਹਾ ਗਿਆ ਕਿ ਇਹਨਾਂ ਵੱਲੋਂ ਕਿ ਤੁਸੀਂ ਅੱਜ ਦਾ ਦੂਜੀ ਤੀਜੀ ਵਾਰੀ ਆਏ ਨੇ ਤੇ ਇਹਨਾਂ ਦਾ ਜਿਹੜਾ ਫੇਲ ਉਹਨਾਂ ਨੂੰ ਬਾਰ-ਬਾਰ ਕੀਤਾ ਜਾ ਰਿਹਾ ਕਿ ਤਸਵੀਰਾਂ ਤੁਹਾਨੂੰ ਦਿਖਾ ਰਹੇ ਜਲੰਧਰ ਦੇ ਟਰੈਕ ਦੀਆਂ, ਜਿੱਥੇ ਬਾਬਾ ਜੀ ਇੱਥੇ ਪਹੁੰਚੇ ਨੇ।
ਇਹਨਾਂ ਦਾ ਫਰਜ਼ ਹੈ ਘਾਹ ਸਾਫ਼ ਕਰਾਉਣਾ, ਫੇਰ ਤੇ ਗੱਡੀ ਲੱਗੀ ਵੀ ਨਹੀਂ ਸੀਗੀ ਉਹਦਾ ਪਿਛਲੀ ਵਾਰੀ। ਘਾਹ ਨਾਲ ਟੱਚ ਹੋਈ ਸੀ। ਉਹ ਥੋੜਾ ਸਾਡੀ ਅੜਕ, ਤੁਸੀਂ ਘਾਹ ਸਾਫ਼ ਕਰਾਓ। ਉਹ ਦੇਖੋ ਯਾਰ ਕਿੰਨਾ ਘਾਹ, ਉਹ ਦੇਖੋ।
ਉਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਕਿ ਦੱਸਿਆ ਜਾ ਰਿਹਾ। ਦੱਸ ਦਿਓ ਕੀ ਮਸਲਾ ਕੀ ਹੈਗਾ?
ਭਾਈ, ਉਹ ਕਹਿੰਦੇ ਸਾਨੂੰ ਸਮਝਾ ਕੇ ਨਹੀਂ ਭੇਜਿਆ। ਅਸੀਂ ਕਿਸੇ ਨੂੰ ਨਹੀਂ ਸਮਝਾਉਂਦੇ, ਕਿਉਂਕਿ ਬੰਦਾ ਤੇ ਟੈਸਟ ਦੇਣ ਕਿਉਂ ਆਉਂਦਾ ਹੈ? ਕਿਉਂਕਿ ਉਹਨੇ ਟੈਸਟ ਦੇ ਹੀ ਦੇਣਾ। ਐਗਜ਼ਾਮ ਤੋਂ ਪਹਿਲਾਂ ਕੋਈ ਟੀਚਰ ਨਹੀਂ ਸਮਝਾਉਂਦਾ, ਕਿਉਂਕਿ ਬੱਚੇ ਨੇ ਆਪ ਪੜ੍ਹਨਾ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਲੋਕ ਇੱਥੇ ਸਮਝ ਕੇ ਆਉਣ ਕਿੱਦਾਂ ਪਾਰਕਿੰਗ ਕਰਨੀ ਹੈ, ਕਿੱਦਾਂ ਕੀ ਕਰਨਾ ਹੈ। ਅਸੀਂ ਕਿਸੇ ਨੂੰ ਨਹੀਂ
ਤੇ ਭਾਜੀ, ਇੱਕ ਸਵਾਲ ਇਹ ਵੀ ਹੈਗਾ, ਜਿਹੜੇ ਗਰਾਸ ਕਾਫੀ ਵਧਿਆ ਹੋਇਆ ਵਾ ਪੂਰੇ ਟਰੈਕ ਦੇ ਉੱਤੇ, ਗਰਾਸ ਦੀ ਮੇਨਟੇਨ ਤੇ ਤੁਹਾਡੇ ਵੱਲੋਂ ਹੀ ਕਰਾਉਣੀ ਪੈਣੀ ਨਾ ਜੀ?
ਜੀ।
ਕਿਸੇ ਹੋਰ ਨੇ ਤੇ ਕਰਨੀ ਨਹੀਂ।
ਅਸੀਂ ਆਪਣੇ ਉੱਚ ਅਧਿਕਾਰੀਆਂ ਨਾਲ ਗੱਲ ਕੀਤੀ ਹੈ ਇਸ ਬਾਰੇ, ਅੱਜ ਫੇਰ ਗੱਲ ਕਰਕੇ ਉਹਨਾਂ ਨਾਲ।
ਨਹੀਂ, ਇਸ ਭਾਜੀ ਅੱਜ ਦਾ ਗਰਾਸ ਨਹੀਂ ਵਧਿਆ, ਕਿੰਨੇ ਦਿਨ ਹੋ ਗਏ ਗਰਾਸ ਇੱਦਾਂ ਦਾ ਹੀ ਹੈ ਤੇ ਮੇਨਟੇਨ ਤੇ ਤੁਸੀਂ ਕਰਾਉਣਾ ਨਾ।
ਅਸੀਂ ਆਪਣੇ ਅਫਸਰਾਂ ਨਾਲ ਗੱਲ ਕਰਕੇ ਇਹਦਾ ਕੋਈ ਨਾ ਕੋਈ ਸੋਲੂਸ਼ਨ ਕਰਦੇ ਹਾਂ।
ਕਿਉਂਕਿ ਲੋਕਾਂ ਨੂੰ ਪਾਰਕਿੰਗ ਦੀ ਦਿੱਕਤ ਆਉਂਦੀ ਹੈ ਜਾਂ ਕੁਝ ਵੀ, ਉਹ ਆਪਣੇ ਫੀਸਾਂ ਭਰਦੇ ਨੇ, ਬਾਅਦ ਚੋਂ ਫੇਲ ਹੋ ਜਾਂਦੇ, ਜ਼ਿੰਮੇਵਾਰੀ ਤੇ ਤੁਹਾਡੀ ਵੀ ਬਣਦੀ ਨਾ ਚੀਜ਼ ਦੀ।
ਅਫਸਰਾਂ ਨਾਲ ਗੱਲ ਕਰਕੇ ਫਿਰ ਅਸੀਂ ਗੱਲ ਕਰਦੇ ਹਾਂ ਕਿ ਇਹਦਾ ਕੀ ਹੱਲ
ਤੇ ਹੁਣ ਇਹਨਾਂ ਦਾ ਕੀ ਹੱਲ ਕੀਤਾ ਜਾ ਰਿਹਾ?
ਕੁਛ ਨਹੀਂ, ਇਹਨਾਂ ਨੂੰ 250 ਰੁਪਏ ਫੀਸ ਤਾਰ ਕੇ ਦੁਬਾਰਾ ਅਪਾਇੰਟਮੈਂਟ ਲੈ ਕੇ ਆਉਣਗੇ, ਫਿਰ ਟੈਸਟ।
ਕਹਿੰਦੇ ਦੋ ਵਾਰੀ ਅਸੀਂ ਅੱਗੇ ਇੱਦਾਂ ਹੋ ਗਿਆ ਸਾਡੇ ਨਾਲ।
ਇੱਥੇ ਇਹੋ ਜਿਹੇ ਵੀ ਲੋਕ ਆਉਂਦੇ ਜਿਹੜੇ ਚਾਰ ਚਾਰ ਵਾਰੀ ਟੈਸਟ ਦਿੰਦੇ ਆ। ਟੈਸਟ ਤੇ ਬੰਦੇ ਨੇ ਆਪ ਦੇਣਾ, ਅਸੀਂ ਇਹਦੇ ਵਿੱਚ ਕੋਈ ਹੱਲ ਨਹੀਂ
ਤੇ ਹੁਣ ਗਰਾਸ ਜਿਹੜਾ ਕਟਵਾਇਆ ਜਾਏਗਾ, ਜਿਹੜਾ ਕਾਫੀ 2-2, 3-3 ਫੁੱਟ
ਇਹਦਾ ਕੋਈ ਹੱਲ ਕਰਦੇ ਹਾਂ ਆਪਣੇ ਅਫਸਰਾਂ ਨਾਲ ਗੱਲ ਕਰਕੇ।
ਠੀਕ।